ਦੋਨਾਂ ਸਾਈਡਾਂ ਕਵਰ ਕੀਤੀਆਂ ਹੋਈਆਂ ਨੇ, ਕਾਰਾਂ ਲਾਈਆਂ ਹੋਈਆਂ ਨੇ, ਟੇਢੀਆਂ ਕਾਰਾਂ ਲੱਗੀਆਂ ਹੋਈਆਂ ਨੇ, ਰੇਹੜੀਆਂ ਇੰਨੀਆਂ ਲੱਗੀਆਂ ਹੋਈਆਂ ਨੇ, ਫੜੀਆਂ ਇੰਨੀਆਂ ਲੱਗੀਆਂ ਹੋਈਆਂ ਨੇ। ਮੁੜ ਸ਼ਾਮ ਨੂੰ ਇਹ ਹਾਲ ਹੋ ਜਾਂਦਾ ਵੀ ਪੈਦਲ ਲੰਘਣ ਨੂੰ ਵੀ ਜਗ੍ਹਾ ਨਹੀਂ ਹੈ, ਜਦ ਕਿ ਇਹ 100 ਫੁੱਟੀ ਰੋਡ ਹੈ।
ਨਹੀਂ, ਇਲਾਕਾ ਕੌਂਸਲਰ ਦੀ ਵੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ, ਕਿਉਂਕਿ ਜਦੋਂ ਵੋਟਾਂ ਪੈਂਦੀਆਂ ਤੇ ਇਲਾਕਾ ਕੌਂਸਲਰ ਵੀ ਆ ਕੇ ਹੱਥ ਜੋੜਦਾ ਵੀ ਮੈਨੂੰ ਵੋਟਾਂ ਪਾਓ, ਤੁਹਾਡਾ ਏਰੀਆ ਵਧੀਆ ਬਣਾਇਆ ਜਾਏਗਾ। ਸੋ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਇਹ ਕੰਪਲੇਂਟ ਦਿੱਤੀ ਗਈ, ਕੋਈ ਕਾਰਵਾਈ ਹੋਈ ਉੱਥੋਂ?
ਉਹ ਇੱਕ ਦਿਨ ਚ ਆਉਂਦੇ ਆ, ਮੁੜ ਕੇ ਫਿਰ ਉਹੀ ਹਾਲ ਹੋ ਜਾਂਦਾ ਵਾ। ਮੈਂ ਕੋਈ ਹੱਲ ਨਹੀਂ ਹੋਇਆ ਹਜੇ ਤੱਕ, ਕਈ ਸਾਲ ਹੋ ਗਏ।
16 ਗਲੀਆਂ ਦੇ ਵਸਨੀਕ ਨੇ ਜਿਹੜੇ, ਸਭ ਦੀਆਂ ਗੱਡੀਆਂ, ਇਹਨਾਂ ਦਾ ਜੋ ਕਹਿਣਾ ਵੀ ਉਹ ਸੜਕਾਂ ਦੇ ਉੱਤੇ ਖੜਦੀਆਂ, ਕਿਉਂਕਿ ਗਲੀਆਂ ਛੋਟੀਆਂ ਨੇ, ਗੱਡੀਆਂ ਗਲੀਆਂ ਦੇ ਵਿੱਚ ਨਹੀਂ ਜਾ ਸਕਦੀਆਂ। ਸੋ ਲੁਧਿਆਣਾ ਸ਼ਹਿਰ ਦੇ ਵਿੱਚ ਮੌਜੂਦ ਆ, ਜਿੱਦਾਂ ਕਿ ਇਹਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਪਰ ਅਸੀਂ ਇਸ ਟਾਈਮ ਸੈਂਟਰਲ ਕੰਸਟੀਚੁਐਂਸੀ ਲੁਧਿਆਣੇ ਖੜ੍ਹੇ ਹਾਂ, ਜਿਹਦੇ ਕਿ ਤੁਹਾਨੂੰ ਦਿਖਾ ਰਹੇ ਵੀ ਲੋਕ ਵੀ ਇੱਥੇ ਇਕੱਠੇ ਹੋਏ ਨੇ ਔਰ ਉਹਨਾਂ ਦੀ ਲਗਾਤਾਰ ਪਿਛਲੇ ਕਾਫੀ ਸਾਲਾਂ ਤੋਂ ਪਰੇਸ਼ਾਨੀ ਹੈ ਵੀ ਰੋਡ ਦੇ ਉੱਤੇ ਜਿਹੜੇ ਗੱਡੀਆਂ ਨੇ ਉਹ ਲਗਾਤਾਰ ਦੇਖੋ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇਹ ਗੱਡੀਆਂ ਜਿਹੜੀਆਂ ਲੱਗੀਆਂ ਤੋਂ ਨਜ਼ਰ ਆ ਰਹੀਆਂ। ਸੜਕ ਦੇ ਦੋਨੋਂ ਤਰਫ ਇੱਦਾਂ ਟ੍ਰੈਫਿਕ ਲੱਗਿਆ ਹੁੰਦਾ ਔਰ ਰੇਹੜੀਆਂ ਵੀ ਤੁਹਾਨੂੰ ਨਜ਼ਰ ਆ ਰਹੀਆਂ, ਰੇਹੜੀਆਂ ਵੀ ਲਗਾਤਾਰ ਖੜ੍ਹਦੀਆਂ, ਕਿਉਂਕਿ ਪਾਪੂਲੇਸ਼ਨ ਜ਼ਿਆਦਾ ਹੋਣ ਕਰਕੇ 16-17 ਗਲੀਆਂ ਨੇ ਇੱਕ ਸਾਈਡ ਤੇ, ਤੇ ਜਿੰਨੀਆਂ ਵੀ ਗੱਡੀ ਦੇ ਵਿੱਚ ਰਹਿਣ ਵਾਲੀ ਪਾਪੂਲੇਸ਼ਨ ਹੈ, ਜਿੰਨੇ ਰੈਜ਼ੀਡੈਂਸ ਨੇ ਉਹਦੇ ਵਿੱਚ, ਉਹ ਸਾਰੀਆਂ ਜਿਹੜੀਆਂ ਗੱਡੀਆਂ ਪਾਰਕ ਆਪਣੀਆਂ ਆ ਕੇ ਇੱਥੇ ਸੜਕਾਂ ਦੇ ਉੱਤੇ ਕਰਦੇ ਨੇ। ਸੋ ਲਗਾਤਾਰ ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ। ਉਹਨਾਂ ਦੀ ਕਾਫੀ ਵਾਰੀ ਇਹਦੀ ਪ੍ਰੋਬਲਮ ਜਿਹੜੀ ਹੈ ਆਪਣੇ ਐਮਐਲਏ ਸਾਹਿਬਾਨ ਨੂੰ ਦੱਸੀ ਗਈ ਹੈ, ਪੁਲਿਸ ਪ੍ਰਸ਼ਾਸਨ ਨੂੰ ਦੱਸੀ ਗਈ ਹੈ, ਕਾਰਪੋਰੇਸ਼ਨ ਦੇ ਅਫਸਰਾਂ ਨੂੰ ਦੱਸੀ ਗਈ ਹੈ, ਪਰ ਕਿਸੇ ਵੀ ਤਰ੍ਹਾਂ ਦਾ ਹੱਲ ਜਿਹੜਾ ਉਹ ਨਹੀਂ ਨਿਕਲ ਪਾਇਆ। ਸੋ ਨਾਲ ਮੇਰੇ ਨਾਲ ਰੈਜ਼ੀਡੈਂਸ ਨੇ, ਪਰ ਇਹਦੇ ਪਿੱਛੇ ਆਖਿਰਕਾਰ ਮਜਬੂਰੀਆਂ ਕੀ ਨੇ ਵੀ ਲੋਕ ਇੰਨੀ ਤਰ੍ਹਾਂ ਦੀ ਤੁਹਾਨੂੰ ਕੰਪਲੇਂਟ ਆ ਚੁੱਕੀ ਹੈ, ਲੋਕ ਪਰੇਸ਼ਾਨ ਹੋ ਰਹੇ ਆ ਔਰ ਤਰਾਹੀ ਤਰਾਹੀ ਕੰਮ ਹੋ ਰਿਹਾ। ਜਿਹੜੀਆਂ ਸਰਵਿਸ ਲੇਨ ਦੇ ਉੱਪਰ ਵੀ ਗੱਡੀਆਂ ਜਿਹੜੀਆਂ ਲਗਾਤਾਰ ਖੜੀਆਂ ਹੋਈਆਂ, ਜਿਹੜੀ ਫੁੱਟਪਾਥ ਹੈ ਉਹਨੂੰ ਵੀ ਕਿਤੇ ਨਾ ਕਿਤੇ ਘੇਰਿਆ ਗਿਆ ਔਰ ਉੱਥੇ ਲਗਾਤਾਰ ਖਾਣ ਪੀਣ ਦੀ ਜਿਹੜੀ ਰੇਹੜੀਆਂ ਉਹ ਲਗਾਤਾਰ ਪਿਛਲੇ ਕਾਫੀ ਸਾਲਾਂ ਤੋਂ ਲੱਗ ਰਹੀਆਂ। ਸੋ ਜਿਹੜੇ ਮੁਹੱਲਾ ਵਾਸੀ ਨੇ ਉਹ ਸਾਡੇ ਨਾਲ ਨੇ। ਇਹ ਕੀ ਪ੍ਰੋਬਲਮ ਕੀ ਆ ਰਹੀ ਜੀ?
ਪ੍ਰੋਬਲਮ ਇਹੀ ਹੈ ਜੀ, ਸਾਰੇ ਜਨਕਪੁਰੀ ਦੇ ਵਿੱਚ ਦੋਨਾਂ ਸਾਈਡਾਂ ਕਵਰ ਕੀਤੀਆਂ ਹੋਈਆਂ ਨੇ, ਕਾਰਾਂ ਲਾਈਆਂ ਹੋਈਆਂ ਨੇ, ਟੇਢੀਆਂ ਕਾਰਾਂ ਲੱਗੀਆਂ ਹੋਈਆਂ ਨੇ, ਰੇਹੜੀਆਂ ਇੰਨੀਆਂ ਲੱਗੀਆਂ ਹੋਈਆਂ ਨੇ, ਫੜੀਆਂ ਇੰਨੀਆਂ ਲੱਗੀਆਂ ਹੋਈਆਂ ਨੇ। ਮੁੜ ਸ਼ਾਮ ਨੂੰ ਇਹ ਹਾਲ ਹੋ ਜਾਂਦਾ ਵੀ ਪੈਦਲ ਲੰਘਣ ਨੂੰ ਵੀ ਜਗ੍ਹਾ ਨਹੀਂ ਹੈ, ਜਦ ਕਿ ਇਹ 100 ਫੁੱਟੀ ਰੋਡ ਹੈ, ਜਿਹੜੀ ਇਹ 20 ਫੁੱਟ ਦੀ ਰਹਿ ਜਾਂਦੀ ਹੈ ਸਿਰਫ। ਮਗਰ ਦੋਨੇ ਦੁਕਾਨਦਾਰਾਂ ਵਾਲੇ ਪਾਸੇ ਵੀ ਇਹੀ ਹਾਲ ਹੈ ਤੇ ਵਿੱਚ ਡਿਵਾਈਡਰ ਦੇ ਨਾਲ ਨਾਲ ਦੋਨਾਂ ਪਾਸੇ ਫੜੀਆਂ ਲੱਗੀਆਂ ਹੋਈਆਂ ਵਾ। ਇਹ ਹੁਣ ਸਾਡੀ ਸਰਕਾਰ ਕੀ ਦੇਖ ਰਹੀ ਹੈ, ਇਹ ਸਾਨੂੰ ਨਹੀਂ ਪਤਾ ਹੈਗਾ। ਅਸੀਂ ਕਈ ਵਾਰ ਕੰਪਲੇਂਟਾਂ ਦੇ ਚੁੱਕੇ ਹਾਂ ਇਸ ਚੀਜ਼ ਦੀਆਂ।
ਨਹੀਂ, ਇਲਾਕਾ ਕੌਂਸਲਰ ਦੀ ਵੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ, ਕਿਉਂਕਿ ਜਦੋਂ ਵੋਟਾਂ ਪੈਂਦੀਆਂ ਤੇ ਇਲਾਕਾ ਕੌਂਸਲਰ ਵੀ ਆ ਕੇ ਹੱਥ ਜੋੜਦਾ ਵੀ ਮੈਨੂੰ ਵੋਟਾਂ ਪਾਓ, ਤੁਹਾਡਾ ਏਰੀਆ ਵਧੀਆ ਬਣਾਇਆ ਜਾਏਗਾ। ਸੋ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਇਹ ਕੰਪਲੇਂਟ ਦਿੱਤੀ ਗਈ, ਕੋਈ ਕਾਰਵਾਈ ਹੋਈ ਉੱਥੋਂ?
ਨਹੀਂ, ਹੁਣ ਤਾਂ ਸਾਰੇ ਜੋ ਚੇਂਜ ਹੋਇਆ ਉਸ ਤੋਂ ਬਾਅਦ ਤਾਂ ਇਹ ਕੋਈ ਗੱਲ ਹੋਈ ਨਹੀਂ ਹੈ, ਲੇਕਿਨ ਇਹ ਪਹਿਲਾਂ ਵੀ ਕਈ ਵਾਰ ਗੌਰਮੈਂਟ ਨੇ ਕੋਸ਼ਿਸ਼ ਕੀਤੀ ਵੀ ਹੈ ਫੜੀਆਂ ਚੁਕਾਉਣ ਦੀ। ਉਹ ਇੱਕ ਦਿਨ ਚ ਆਉਂਦੇ ਆ, ਮੁੜ ਕੇ ਫਿਰ ਉਹੀ ਹਾਲ ਹੋ ਜਾਂਦਾ ਵਾ। ਮੈਂ ਕੋਈ ਹੱਲ ਨਹੀਂ ਹੋਇਆ ਹਜੇ ਤੱਕ, ਕਈ ਸਾਲ ਹੋ ਗਏ। ਇਹਦਾ ਜੇ ਗੌਰਮੈਂਟ ਕੋਲ ਹੱਲ ਹੈਗਾ ਤੇ ਇਹਦਾ ਜ਼ਰੂਰ ਕਰਨਾ ਚਾਹੀਦਾ ਵਾ। ਅਸੀਂ ਲੋਕ ਬਹੁਤ ਪਰੇਸ਼ਾਨ ਹੈ ਮਹੱਲੇ ਵਾਲੇ ਸਾਰੇ ਇਸ ਚੀਜ਼ ਤੋਂ।
ਤੁਸੀਂ ਕਿੱਦਾਂ ਦੇਖਦੇ ਹੋ? ਤੁਸੀਂ ਵੀ ਪੁਰਾਣੇ ਵਸਨੀਕ ਹੋ ਮੁਹੱਲੇ ਦੇ, ਕਿੱਦਾਂ ਦੇਖਦੇ ਹੋ ਵੀ ਪ੍ਰੋਬਲਮ ਵੱਧ ਜਾਂਦੀ ਹੈ ਜਦੋਂ ਸੜਕਾਂ ਤੇ ਗੱਡੀਆਂ ਲੱਗਦੀਆਂ, ਇਸ ਤਰ੍ਹਾਂ ਦਾ ਟ੍ਰੈਫਿਕ ਇੱਕ ਤਰ੍ਹਾਂ ਦੀ ਕੰਟਰੋਲ ਨਹੀਂ ਹੁੰਦੀ?
ਜਾਮ ਹੋ ਜਾਂਦੀ ਹੈ, ਸਕੂਟਰ ਮੋਟਰਸਾਈਕਲ ਗੱਭੇ ਖੜੇ ਹੁੰਦੇ ਆ ਦੁਕਾਨਦਾਰਾਂ ਦੇ ਮੂਹਰੇ, ਉਹ ਗੱਡੀਆਂ ਲਾ ਆਉਂਦੇ ਆ, ਕੋਈ ਰੇਹੜੀਆਂ ਲੱਗੀਆਂ ਸਾਰੀਆਂ, ਰੇਹੜੀਆਂ ਫੜੀਆਂ, ਰੇਹੜੀਆਂ ਫੜੀਆਂ ਲੱਗਣ ਕਰਕੇ ਮੁੜ ਕੇ ਜਾਮ ਲੱਗਦਾ।
ਬਹੁਤ ਪਰੇਸ਼ਾਨੀ, ਗੰਦ ਪਿਆ ਹੁੰਦਾ ਰੇਹੜੀਆਂ ਦੇ ਸਾਈਡਾਂ 'ਤੇ ਜਾ ਕੇ ਦੇਖ ਲਓ ਕਿੰਨਾ ਗੰਦ ਪਿਆ ਹੈ।
ਕੋਈ ਪੇਸ਼ੈਂਟ ਵੀ ਕੋਈ ਲੈ ਜਾਣਾ ਹੋਵੇ, ਉਹ ਵੀ ਔਖਾ।
4 ਵਜੇ ਤੋਂ ਬਾਅਦ ਜਦੋਂ ਮਰਜ਼ੀ ਆ ਕੇ ਦੇਖ ਲਓ ਗੰਦ ਪਿਆ ਦਾ, ਕੋਈ ਕੇਅਰ ਨਹੀਂ ਹੈਗੀ, ਕੁਛ ਨਹੀਂ ਹੈਗਾ।
ਸੋ ਤੁਸੀਂ ਵੀ ਭਾਈ ਸਾਹਿਬ ਇੱਥੇ ਦੁਕਾਨਦਾਰ ਹੋ, ਦੇਖਿਆ ਜਾ ਸਕਦਾ ਕੱਲ੍ਹ ਨੂੰ ਕਿਸੇ ਖੁਦਾ ਨਾ ਖਾਸਤਾ ਕਿਸੇ ਦੀ ਤਬੀਅਤ ਹੀ ਖਰਾਬ ਹੋ ਜਾਂਦੀ ਹੈ, ਕੋਈ ਐਂਬੂਲੈਂਸ ਆਉਣ ਨੂੰ ਵੀ ਬਹੁਤ ਸਮਾਂ ਲੱਗ ਜਾਏਗਾ ਜੇ ਇੱਥੇ ਟ੍ਰੈਫਿਕ ਜਾਮ ਹੋ ਜਾਵੇ ਤਾਂ।
ਐਕਚੁਅਲੀ ਗੱਲ ਪਤਾ ਕੀ ਆ, ਜਿਹੜਾ ਕੱਟ ਹੈਗਾ ਨਾ ਬਿਲਕੁਲ ਇਹਦੇ ਬਿਲਕੁਲ ਇੱਧਰ ਰੇੜੀ ਲੱਗੀ ਹੁੰਦੀ ਆ ਤੇ ਉਧਰੋਂ ਨਾ ਬੰਦੇ ਨੂੰ ਆਉਂਦੇ ਨੂੰ ਦਿਖਦਾ, ਨਾ ਜਾਂਦੇ ਨੂੰ ਦਿਖਦਾ ਕਿਸੇ ਨੂੰ। ਉੱਧਰ ਵੀ ਥੋੜ੍ਹੇ ਦਿਨ ਪਹਿਲਾਂ ਐਕਸੀਡੈਂਟ ਹੋਇਆ, ਸਾਡਾ ਸਾਹਮਣੇ ਘਰ ਵਾ ਤੇ ਇੱਥੇ ਇੱਕ ਦਿਨ ਆਂਡਿਆਂ ਦੀ ਰੇੜੀ ਲਾਈ ਸੀ, ਮੈਂ ਬੰਦੇ ਨੂੰ ਬੜੀ ਮੁਸ਼ਕਲ ਨਾਲ ਉਹਨੂੰ ਭਜਾਇਆ ਹੈਗਾ।
ਮਤਲਬ ਕ੍ਰੋਸਿੰਗ ਹੁੰਦੀ ਤੇ ਫਿਰ ਉਹ ਉਹਨਾਂ ਐਕਸੀਡੈਂਟ ਹੋ ਜਾਂਦਾ।
ਦਿੱਕਤ ਆਉਂਦੀ ਆ, ਕੱਟ ਤੋਂ ਜ਼ਿਆਦਾ ਦਿੱਕਤ ਆਉਂਦੀ ਆ। ਹਾਂਜੀ ਹਾਂਜੀ।
ਨਹੀਂ, ਕਿੱਦਾਂ ਦੇਖਦੇ ਹੋ ਵੀ ਹੱਲ ਹੋਣਾ ਚਾਹੀਦਾ ਇਹਦਾ ਵੀ?
ਹੱਲ ਭਾਜੀ ਜਿਹੜਾ ਹੱਲ ਤਾਂ ਜ਼ਰੂਰੀ ਚਾਹੀਦਾ ਹੀ ਹੈਗਾ, ਜਿਹੜਾ ਕੱਟ ਤੇ ਰੇਹੜੀਆਂ ਰੂੜੀਆਂ ਲੱਗਦੀਆਂ ਹੈਗੀਆਂ, ਦਿੱਕਤ ਹੁਣ ਜ਼ਿਆਦਾ ਹੈਗੀ ਆ, ਇਹ ਗੱਲ ਹੈਗੀ ਆ, ਇਹਦਾ ਹੱਲ ਹੋਣਾ ਚਾਹੀਦਾ ਹੈਗਾ।
ਹਾਂ। ਸੋ ਲੋਕ ਜਿਹੜੇ ਨੇ ਲਗਾਤਾਰ ਪਰੇਸ਼ਾਨ ਨੇ ਵੀ ਇਸ ਦਾ ਹੱਲ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਇਹ ਜਿਹੜੀਆਂ ਨਿਰੰਤਰ ਸ਼ਿਕਾਇਤਾਂ ਵੀ ਜਾ ਰਹੀਆਂ ਮੁਹੱਲਾ ਵਾਸੀਆਂ ਵੱਲੋਂ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਹੈ ਇੱਥੇ ਇੰਪਲੀਮੈਂਟ ਨਹੀਂ ਹੋਇਆ। ਪੁਲਿਸ ਨੇ ਵੀ ਆਈ, ਕਾਰਪੋਰੇਸ਼ਨ ਵੀ ਆਈ, ਪਰ ਹੱਲ ਨਹੀਂ ਹੋ ਪਾਇਆ। ਜਿਉਂ ਦਾ ਤਿਉਂ ਹੈ, ਗੱਡੀਆਂ ਉੱਦਾਂ ਦੀ ਉੱਦਾਂ ਹੀ ਖੜ੍ਹਦੀਆਂ। 16 ਗਲੀਆਂ ਦੇ ਵਸਨੀਕ ਨੇ ਜਿਹੜੇ, ਸਭ ਦੀਆਂ ਗੱਡੀਆਂ, ਇਹਨਾਂ ਦਾ ਜੋ ਕਹਿਣਾ ਵੀ ਉਹ ਸੜਕਾਂ ਦੇ ਉੱਤੇ ਖੜ੍ਹਦੀਆਂ, ਕਿਉਂਕਿ ਗਲੀਆਂ ਛੋਟੀਆਂ ਨੇ, ਗੱਡੀਆਂ ਗਲੀਆਂ ਦੇ ਵਿੱਚ ਨਹੀਂ ਜਾ ਸਕਦੀਆਂ। ਪਰ ਇਹ ਕਿੱਥੋਂ ਤੱਕ ਜਾਇਜ਼ ਹੈ ਵੀ ਤੁਸੀਂ ਜਿਹੜੀ ਪਾਰਕਿੰਗ ਸਪੇਸ ਹੈ, ਜਿਹੜੀ ਕਾਰਪੋਰੇਸ਼ਨ ਦੀ ਪਾਰਕਿੰਗ ਸਪੇਸ ਆ ਜਾਂ ਜਿਹੜੀ ਸੜਕਾਂ ਦੀ ਪਾਰਕਿੰਗ ਸਪੇਸ ਆ, ਉਹ ਤੁਸੀਂ ਕਿੱਥੋਂ ਤੱਕ ਜਾਇਜ਼ ਹੈ ਵੀ ਉਹ ਤੁਸੀਂ ਮੱਲ ਕੇ ਆਪਣੀਆਂ ਗੱਡੀਆਂ ਉੱਥੇ ਖੜ੍ਹੀਆਂ ਕਰ ਦਿਓ, ਔਰ ਲੋਕਾਂ ਨੂੰ ਕਿਤੇ ਨਾ ਕਿਤੇ ਟ੍ਰੈਫਿਕ ਤੋਂ ਨਿਜਾਤ ਵੀ ਨਹੀਂ ਮਿਲ ਪਾ ਰਹੀ। ਔਰ ਇਹਨਾਂ ਦੇ ਇੱਕ ਬੜੀ ਵੱਡੀ ਗੱਲ ਕੀਤੀ ਹੈ ਵੀ ਅਗਰ ਖੁਦਾ ਨਾ ਖਾਸਤਾ ਕਿਸੇ ਦੀ ਤਬੀਅਤ ਖਰਾਬ ਹੁੰਦੀ ਹੈ ਤੇ ਐਂਬੂਲੈਂਸ ਦਾ ਆਉਣਾ ਵੀ ਬੜਾ ਮੁਸ਼ਕਲ ਹੋ ਜਾਂਦਾ ਇਸ ਜਗ੍ਹਾ ਦੇ ਉੱਤੇ। ਸੋ ਪਰੇਸ਼ਾਨੀ ਹੈ। ਹੁਣ ਇਹਦੇ ਪਿੱਛੇ ਦੇਖਣਾ ਪਏਗਾ ਵੀ ਆਖਿਰਕਾਰ ਇਹ ਕੰਮ ਹੋ ਕਿਉਂ ਨਹੀਂ ਪਾ ਰਿਹਾ, ਇਹਦੇ ਪਿੱਛੇ ਆਖਿਰਕਾਰ ਰੀਜ਼ਨ ਕੀ ਹੈ। ਵੀ ਕਾਰਪੋਰੇਸ਼ਨ ਨੂੰ ਵੀ ਸ਼ਿਕਾਇਤ ਗਈ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਸ਼ਿਕਾਇਤ ਗਈ ਹੈ, ਉਹ ਹੋਰ ਵੱਡੇ ਅਦਾਰੇ ਨੇ ਜਿਹਨਾਂ ਨੂੰ ਸ਼ਿਕਾਇਤਾਂ ਗਈਆਂ, ਪਰ ਆਖਿਰਕਾਰ ਕਮੀ ਰਹਿ ਕਿੱਥੇ ਗਈ ਹੈ। ਸੋ ਅਫਸਰਾਂ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਦੀ ਡਿਊਟੀ ਬਣਦੀ ਹੈ, ਜਿਨ੍ਹਾਂ ਦਾ ਕੰਮ ਹੈ ਵੀ ਸਾਫ਼ ਸੁਥਰਾ ਸ਼ਹਿਰ ਦਿੱਤਾ ਜਾਵੇ, ਸਾਫ਼ ਸੁਥਰਾ ਐਟਮੋਸਫੇਅਰ ਦਿੱਤਾ ਜਾਵੇ। ਪਰ ਉਹ ਅਫਸਰਾਂ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ, ਉਹ ਤੁਹਾਡੇ ਤੱਕ ਪਹੁੰਚਾਵਾਂਗੇ ਅਫਸਰਾਂ ਦੀ ਆਖਿਰਕਾਰ ਕਹਿਣਾ ਕੀ ਹੈ। ਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪੰਕਜ ਬੋਲ ਰਿਹਾ ਜੀ city home news ਤੋਂ।
ਹਾਂਜੀ ਹਾਂਜੀ।
ਮੈਂ ਕਿਹਾ ਤੁਹਾਡੇ ਜਨਕਪੁਰੀ ਜਿਹੜਾ ਏਰੀਆ ਹੈ, ਇਹ ਤੁਹਾਡੇ ਅੰਡਰ ਆਉਂਦਾ?
ਜਨਕਪੁਰੀ?
ਹਾਂਜੀ ਹਾਂਜੀ, ਚੀਮਾ ਚੌਂਕ ਦੇ ਨਾਲ ਜਿਹੜੀ ਜਨਕਪੁਰੀ ਹੈ।
ਕਿਸ ਚੀਮਾ ਚੌਂਕ ਦੇ ਨਾਲ?
ਹਾਂਜੀ ਹਾਂਜੀ।
ਪਰਲੀ ਸਾਈਡ ਕਹਿੰਦੇ ਹੋ ਤੁਸੀਂ, ਆਰ ਕੇ ਰੋਡ?
ਹਾਂ, ਨਹੀਂ ਨਹੀਂ, ਆਰ ਕੇ ਰੋਡ ਨਹੀਂ, ਇੱਧਰ ਵਾਲੀ ਸਾਈਡ, ਸੂਫੀਆ ਚੌਂਕ ਵਾਲੀ ਸਾਈਡ, ਜਿਹੜੀ ਜਨਕਪੁਰੀ ਦੀ ਮੇਨ ਮਾਰਕੀਟ ਹੈ, ਡਬਲ ਸੜਕ ਹੈ ਜਿਹੜੀ।
ਹਾਂਜੀ ਹਾਂਜੀ ਹਾਂਜੀ, ਸਾਡੇ।
ਉਹਦਾ ਮੈਂ ਇੱਥੇ ਆਇਆ ਸੀਗਾ, ਐਕਚੁਅਲੀ ਮਹੱਲੇਦਾਰ ਇਕੱਠੇ ਹੋਏ ਨੇ ਲੋਕ ਵਗੈਰਾ, ਉਹ ਗੱਡੀਆਂ ਕਾਫੀ ਸੰਖਿਆ ਦੇ ਵਿੱਚ ਗੱਡੀਆਂ ਖੜੀਆਂ, ਘੱਟੋ ਘੱਟ 1000 ਗੱਡੀ ਖੜੀ ਹੋਣੀ ਸੜਕ ਤੇ ਪਾਰਕ ਹੋਈ ਹੋਈ, ਤੇ ਉਹਦੀ ਉਹ ਕੰਪਲੀਟ ਕਰ ਰਹੇ ਆ, ਮੈਂ ਖਬਰ ਵੀ ਕੀਤੀ ਇੱਥੇ।
ਅੱਛਾ ਜੀ।
ਤੇ ਇਹਦਾ ਕੀ ਮੈਡਮ, ਇਹ ਕੀ ਜੇ ਕੰਪਲੀਟ ਇਹਨਾਂ ਦੀ, ਹੁਣ ਲੋਕ ਪਰੇਸ਼ਾਨ ਬੜੇ ਆ, ਇਹਦਾ ਕੀ ਸਟੈਪ ਕੀ ਚੱਕਿਆ ਜਾ ਸਕਦਾ ਇਹਦਾ, ਕਿਉਂਕਿ ਲੋਕਾਂ ਦੀ ਲਗਾਤਾਰ ਪਰੇਸ਼ਾਨੀ ਆ ਰਹੀ ਪਿਛਲੇ ਕਾਫੀ ਸਮੇਂ ਤੋਂ।
ਓਕੇ, ਕੋਈ ਗੱਲ ਨਹੀਂ ਜੀ। ਇਹਨਾਂ ਦਾ ਚਲਾਨ ਕਰ ਦਿੰਦੇ ਹਾਂ ਜੀ, ਵਾਰ ਵਾਰ ਚਲਾਨ ਹੋਣਗੇ ਤਾਂ ਆਪੇ ਹਟ ਜਾਣਗੇ ਚਲਾਉਣੋਂ।
ਅੱਛਾ ਜੀ, ਤੇ ਫਿਰ ਇਹ ਕਦੋਂ ਕੁ ਤੱਕ ਉਹ ਇਹ ਕਾਰਵਾਈ ਮੁਨਾਸਿਬ ਹੋ ਸਕਦੀ ਹੈ ਜੀ?
ਤੇ ਹਾਂਜੀ, ਅਸੀਂ ਮਾਰਨਿੰਗ ਹੀ ਕਰ ਲੈਂਦੇ ਹਾਂ ਜੀ।
ਮੈਂ ਠੀਕ ਹੈ ਜੀ, ਮੈਂ ਤੁਹਾਨੂੰ ਕਾਲ ਕਰ ਲਾਂਗਾ, ਫਿਰ ਨਾਲ ਤੁਹਾਡੀ ਕਵਰੇਜ ਵੀ ਕਰ ਲਾਂਗੇ ਨਾ ਨਾਲ ਅਸੀਂ।
ਹਾਂ, ਕਵਰੇਜ ਕਰ ਲਿਓ ਤੁਸੀਂ, ਨਾਲ ਹੀ ਅਸੀਂ ਚਲਾਨ ਕਰੀ ਜਾਂਦੇ ਹਾਂ।
ਕਿਉਂਕਿ ਨਾ ਪਿਛਲੇ ਐਕਚੁਅਲੀ ਬੜਾ ਕੰਪਲੀਕੇਟਡ ਜਿਹਾ ਏਰੀਆ, ਘੱਟ 16-17 ਗਲੀਆਂ ਨੇ ਇੱਕ ਸਾਈਡ ਤੇ, ਤੇ ਉਹ ਜਿੰਨੇ ਰੈਜ਼ੀਡੈਂਸ ਲੈਂਦੇ ਨੇ ਉਹ ਸਾਰੇ ਗੱਡੀਆਂ ਪਾਰਕ ਸੜਕ ਤੇ ਕਰ ਜਾਂਦੇ ਆ।
ਓਕੇ।
ਕੋਈ ਗੱਲ ਨਹੀਂ ਜੀ, ਕੱਲ੍ਹ ਨੂੰ ਚਲਾਨ ਪਾ ਦਿੰਦੇ ਆਪਾਂ, ਫਿਰ ਆਪੇ ਹਟਣਗੇ ਜਿੰਨੀ ਵਾਰ ਚਲਾਨ ਹੋਣਗੇ।
ਠੀਕ ਹੈ ਮੈਡਮ, ਠੀਕ ਹੈ।
ਹਾਂਜੀ।
Thank you. Pankaj ਬੋਲ ਰਿਹਾ ਜੀ city home news ਤੋਂ।
ਜੀ, ਅੱਛਾ, ਹਾਂਜੀ ਪੰਕਜ ਜੀ, ਹੋਰ ਸੁਣਾਓ?
ਹੋਰ ਠੀਕ, ਬਾ ਵਧੀਆ। ਇੱਕ ਗੱਡੀਆਂ ਬਹੁਤ ਖੜਦੀਆਂ ਲੋਕਾਂ ਦੀਆਂ, ਹਜ਼ਾਰਾਂ ਗੱਡੀਆਂ ਸੜਕ ਤੇ ਪਾਰਕ ਹੋਈਆਂ ਹੋਈਆਂ ਔਰ ਰੇਹੜੀਆਂ ਲੱਗੀਆਂ ਹੋਈਆਂ।
ਚਲੋ ਰੇਹੜੀਆਂ ਵਾਲਾ ਕੰਮ ਸਾਡਾ ਆ, ਉਹ ਅਸੀਂ ਕਰਾ ਦਿੰਦੇ। ਜਿਹੜੀ ਗੱਡੀਆਂ ਦਾ ਕੰਮ ਉਹ ਟ੍ਰੈਫਿਕ ਪੁਲਿਸ ਦਾ, ਤੁਹਾਨੂੰ ਪਤਾ ਸਾਡੇ ਕੋਲ ਟੋਹ ਨੇ, ਟ੍ਰੈਫਿਕ ਪੁਲਿਸ ਦਾ ਕੰਮ ਆ। ਅੱਗੇ ਅਸੀਂ ਟ੍ਰੈਫਿਕ ਨੇ ਇੱਥੇ ਜੁਆਇੰਟ ਕਾਰਵਾਈ ਕੀਤੀ ਹੈ, ਬਥੇਰੀ ਵਾਰ ਕੀਤੀ ਹੈ। ਦੁਬਾਰਾ ਆਪਾਂ ਗੱਲ ਕਰਕੇ ਟ੍ਰੈਫਿਕ ਪੁਲਿਸ ਨਾਲ, ਜਿਹੜਾ ਸਾਡੇ ਕਰਨ ਵਾਲਾ ਕੰਮ ਅਸੀਂ ਕਰਦੇ ਹਾਂ, ਬਾਕੀ ਟ੍ਰੈਫਿਕ ਪੁਲਿਸ ਕਰ ਲਊਗੀ।
ਨਹੀਂ, ਉਹ ਰੇਹੜੀਆਂ ਵਾਲੇ ਦਾ ਐਮਐਲਏ ਸਾਹਿਬ ਵੀ ਕਹਿ ਗਏ ਸੀਗੇ, ਪਿਛਲੇ ਆਏ ਸੀ ਕਾਂਪੇ ਸਮੇਂ ਸਿਰ ਵੀ ਰੇਹੜੀਆਂ ਚੱਕੀਆਂ ਜਾਣੇ ਚਾਹੀਦੇ, ਪਰ ਲੱਗੀਆਂ ਨਹੀਂ, ਜਿਉਂ ਦੀਆਂ ਤਿਉਂ ਹੀ ਨੇ। ਲੋਕ ਕਹਿੰਦੇ ਪਰੇਸ਼ਾਨੀ ਬਹੁਤ ਆ ਰਹੀ ਹੈ।
ਨੇ ਇਹ ਕਿਹਾ ਸੀ ਵੀ ਅਸੀਂ ਲਾਈਨ ਲਵਾਵਾਂਗੇ, ਉਹ ਲਾਈਨ ਲੱਗ ਜੂਗੀ। ਹੁਣ ਉਹ ਤਾਂ ਮੇਰੇ ਖਿਆਲ ਲੱਗਿਆ ਹੋਇਆ ਟੈਂਡਰ ਟੁੰਡਰ, ਜਿੱਦੇ ਲੱਗੂਗਾ ਫਿਰ ਦੇਖਦੇ ਹਾਂ। ਬਾਕੀ ਜੇ ਕੋਈ ਟ੍ਰੈਫਿਕ ਜਾਮ ਦੇ ਹੈਗਾ ਤੇ ਆਪਾਂ ਇਮੀਡੀਏਟ ਕਰਵਾ ਦਿੰਦੇ, ਕੋਈ ਗੱਲ ਨਹੀਂ।
ਓਕੇ ਜੀ, ਮਤਲਬ ਜਿਹੜੀਆਂ ਗੱਡੀਆਂ ਦੀ ਫਿਰ ਉਹਨੂੰ ਟ੍ਰੈਫਿਕ ਇੰਚਾਰਜ ਨੂੰ ਗੱਲ ਕਰੀਏ ਉਹਨਾਂ ਨਾਲ।
ਹਾਂਜੀ, ਇਹ ਦੇਖੋ ਟ੍ਰੈਫਿਕ ਇੰਚਾਰਜ ਨਾਲ ਗੱਲ ਕਰਨੀ ਪੈਣੀ ਹੈ। ਜੇ ਤੁਸੀਂ ਕਹੋਗੇ ਤਾਂ ਮੈਂ ਵੀ ਗੱਲ ਕਰ ਲੂੰਗਾ, ਕੋਈ ਨਹੀਂ, ਜੁਆਇੰਟ ਕਾਰਵਾਈ ਕਰ ਲਾਂਗੇ।
ਠੀਕ ਹੈ ਸੁਨੀਲ ਜੀ, ਠੀਕ ਹੈ ਜੀ।
ਹਾਂਜੀ, ਕੋਈ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ, ਬਸ ਆਪਾਂ ਇਹੀ ਸੋਚਦੇ ਹਾਂ ਨਾ।
ਨਹੀਂ ਬਿਲਕੁਲ ਜੀ, ਆਪਾਂ ਵੀ ਪਬਲਿਕ ਕਰਕੇ ਆਉਂਦੇ ਹਾਂ, ਜੇ ਸਾਨੂੰ ਕੋਈ ਫੋਨ ਕਰਦਾ, ਕੋਈ ਤਕਲੀਫ ਸੁਣਾਉਂਦਾ ਆਪਣੀ, ਤਾਂ ਹੀ ਆਈਦਾ ਸੀ ਇੱਥੇ।
ਹਾਂਜੀ। ਮੈਨੂੰ ਸਵੇਰੇ ਵੀ ਆਇਆ ਸੀ ਫੋਨ ਤੇ, ਮੈਂ ਕਿਹਾ ਕੋਈ ਗੱਲ ਨਹੀਂ ਕਰਾਉਂਦੇ, ਮੈਂ ਦੋਨੇ ਇੰਚਾਰਜ ਦਾ ਨੰਬਰ ਲੈ ਕੇ ਨਾ ਇੱਧਰ ਤੇ ਜੁਆਇੰਟ ਕਾਰਵਾਈ ਕਰਦੇ ਹਾਂ। ਕੋਈ ਨਹੀਂ, ਜਿੱਥੇ ਕੋਈ ਟ੍ਰੈਫਿਕ ਹੈਗੀ ਤਾਂ ਇਹ ਜ਼ਰੂਰ ਸਾਡਾ ਡਿਊਟੀ ਇਹੀ ਕੰਮ ਕਰਨਾ ਹੀ ਫਿਰ।
ਠੀਕ ਹੈ ਸੁਨੀਲ ਜੀ, ਠੀਕ ਹੈ ਜੀ।
ਓਕੇ।
Thank you.